ਅਮਰੀਕਾ ਤੋਂ ਲਗਾਤਾਰ ਭਾਰਤੀ ਨਾਗਰਿਕਾਂ ਨੂੰ Deport ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਅੰਤਰਰਾਸ਼ਟਰੀ ਪੱਧਰ ਦੇ ਫੈਸਲੇ ਹੋਣ ਕਰਕੇ ਇਸ ਦਾ ਅਸਰ ਪੂਰੀ ਦੁਨੀਆ ਦੇ ਵਿੱਚ ਹੀ ਵੇਖਣ ਨੂੰ ਮਿਲ ਰਿਹਾ ਹੈ, ਪਰ ਪੰਜਾਬ ਦੇ ਵਿੱਚ ਚਰਚਾ ਖਾਸ ਕਿਉਂ ਹੈ, ਉਸ ਦੀ ਵਜ੍ਹਾ ਕੀ ਹੈ? ਇੱਕ ਤਾਂ ਵਜ੍ਹਾ ਇਹ ਵੀ ਹੋ ਸਕਦੀ ਹੈ ਕਿ ਅੰਮ੍ਰਿਤਸਰ ਏਅਰਪੋਰਟ ਦੇ ਚੁਣਨ ਕਰਕੇ ਵੀ ਕਾਫੀ ਸਿਆਸਤ ਹੋ ਰਹੀ ਹੈ। ਭਾਜਪਾ ਦਾ ਕੀ ਸਟੈਂਡ ਹੈ, ਕੇਂਦਰ ਸਰਕਾਰ ਦਾ, ਉਸ ਦੇ ਨੁਮਾਇੰਦਿਆਂ ਦਾ, ਤੇ ਪੰਜਾਬ ਸਰਕਾਰ ਇਸ ਨੂੰ ਕਿਵੇਂ ਦੇਖ ਰਹੀ ਹੈ, ਕਿਸ ਦਾ ਨਜ਼ਰੀਆ ਠੀਕ ਹੈ ਤੇ ਕਿੱਥੇ ਨੁਕਸ ਹੈ, ਸਭ ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਪ੍ਰੋਫੈਸਰ ਸਾਹਿਬ, ਹੁਣ ਤੱਕ Deport ਕੀਤੇ ਗਏ ਭਾਰਤੀ ਨਾਗਰਿਕਾਂ ਦਾ ਬਾਰੇ ਜਿਹੜੀਆਂ ਵੀ ਗੱਲਾਂ ਹੁਣ ਤੱਕ ਸਾਹਮਣੇ ਆਈਆਂ ਨੇ, ਦੋ ਜਹਾਜ਼ ਹੁਣ ਤੱਕ ਇੱਥੇ ਲੈਂਡ ਹੋਏ ਅੰਮ੍ਰਿਤਸਰ, ਉਸ ਨੂੰ ਲੈ ਕੇ ਹੁਣ ਤੱਕ ਜਿਹੜੀ ਜਿਹੜੀ ਧਿਰ ਨੇ ਕਿਵੇਂ ਕਿਵੇਂ ਸਟੈਂਡ ਲਿਆ ਸਾਰੇ ਜਾਣ ਚੁੱਕੇ ਹੈ, ਪਰ ਤੁਹਾਡਾ ਕੀ ਨਜ਼ਰੀਆ ਹੈ, ਕੌਣ ਸਹੀ ਇਸ ਮਸਲੇ ਨੂੰ ਹੈਂਡਲ ਕਰ ਰਿਹਾ ਔਰ ਕੌਣ ਗਲਤ ਦਿਸ਼ਾ ਵੱਲ ਤੋਰ ਰਿਹਾ ਸਾਰੀ ਚਰਚਾ ਨੂੰ?
ਮੈਨੂੰ ਲੱਗਦਾ ਕਿ ਟਰੰਪ ਦੀ ਧੱਕੇਸ਼ਾਹੀ ਦੇ ਵਿਰੁੱਧ ਨਾ ਤੇ ਮੋਦੀ ਜੀ ਖੜੇ ਹੋਣਾ ਚਾਹੁੰਦੇ ਆ ਜਾਂ ਨਾ ਹੀ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਜੈਸ਼ੰਕਰ ਅੱਖ ਨਾਲ ਅੱਖ ਪਾ ਕੇ ਉੱਥੇ ਗੱਲ ਕਰਨਾ ਚਾਹੁੰਦੇ ਆ।
ਜੀ।
ਔਰ ਪੰਜਾਬ ਦੇ ਚੀਫ ਮਿਨਿਸਟਰ ਤੇ ਤੁਹਾਨੂੰ ਪਤਾ ਹੀ ਆ, ਜਦੋਂ ਕੋਈ ਕਿਸੇ ਗੱਲ ਦਾ ਰੌਲਾ ਰੱਪਾ ਪੈ ਜੇ ਤੇ ਇਹਨਾਂ ਨੇ ਤੇ ਪੋਲਿਟਿਕਸ ਕਰਨੀ ਹੁੰਦੀ ਆ। ਹਾਏ ਓਏ ਤੋਬਾ ਓਏ, ਸਾਡੇ ਅੰਮ੍ਰਿਤਸਰ ਕਿਉਂ ਉਤਾਰਤੇ ਓਏ, ਹੋਰ ਕਿਤੇ ਕਿਉਂ ਨਹੀਂ ਉਤਾਰ, ਹੋਰ ਕਿਤੇ ਉਤਾਰ ਦਿੰਦੇ ਤੇ ਫਿਰ ਵਾਪਸ ਅਮਰੀਕਾ ਚਲੇ ਜਾਣੇ ਸੀ ਜਾਂ ਉਹਨਾਂ ਦੇ ਪੈਸੇ ਮੁੜ ਆਉਣੇ ਸੀ ਜਾਂ ਉਹਨਾਂ ਦਾ ਦੁੱਖ ਦਰਦ ਘਟ ਜਾਣਾ ਸੀਗਾ।
ਹੂੰ ਜੀ।
ਠੀਕ ਹੈ, ਇਹ ਮਾੜੀ ਮੋਟੀ ਪੋਲਿਟਿਕਸ ਹੋ ਸਕਦੀ ਹੈ ਕਿ ਉਹਨਾਂ ਨੂੰ ਉਤਾਰਿਆ ਕਿੱਥੇ। ਹੁਣ ਪਿਛਲੀ ਵਾਰੀ ਜਿਹੜਾ ਸੀ ਠੀਕ ਹੈ ਅਹਿਮਦਾਬਾਦ ਉਤਾਰ ਦਿੰਦੇ, ਦਿੱਲੀ ਉਤਾਰ ਦਿੰਦੇ, ਫਿਰ ਰੌਲਾ ਘੱਟ ਪੈਂਦਾ, ਉੱਥੇ ਤੇ ਹੋਰ ਵੀ ਜ਼ਿਆਦਾ ਪੈਂਦਾ ਜਿਸ ਤਰੀਕੇ ਨਾਲ ਆਇਆ ਸੀ, ਹੋ ਸਕਦਾ ਆ ਕਿ ਉਹਨਾਂ ਨੇ ਕਿਹਾ ਹੋਣਾ ਕਿ ਬੇੜੀਆਂ ਬੂੜੀਆਂ ਲੱਗੀਆਂ, ਦਿੱਲੀ ਦਾ ਮੀਡੀਆ ਨੈਸ਼ਨਲ ਖਬਰ ਇਹ ਵੱਡੀ ਬਣੂਗੀ ਤੇ ਇਸ ਕਰਕੇ ਇੱਥੇ ਇੱਕ ਪਾਸੇ ਜੇ ਕਿਸੇ ਉਤਾਰ ਦਿਓ।
ਜੀ।
ਪਰ ਫਿਰ ਵੀ ਮੀਡੀਆ ਤੇ ਮੀਡੀਆ ਹੀ ਆ ਸਾਰੇ ਦੇਸ਼ ਦੇ ਵਿੱਚ।
ਅੱਜ ਕੱਲ੍ਹ ਤੇ ਕੋਈ ਗੱਲ ਲੁਕੀ ਛੁਪੀ ਨਹੀਂ ਰਹਿੰਦੀ ਜੀ।
ਬਿਲਕੁਲ। ਹੁਣ ਸਵਾਲ ਇਹ ਹੈ ਕਿ ਮੋਦੀ ਜੀ ਇੱਥੋਂ ਜਾਣ ਤੋਂ ਪਹਿਲਾਂ ਕਿਉਂਕਿ ਉਹਨਾਂ ਤੇ ਜਾਣ ਤੋਂ ਪਹਿਲਾਂ ਹੀ ਤੇ ਉਹ ਜਹਾਜ਼ ਪਹਿਲਾਂ ਆ ਗਿਆ ਸੀ, ਇਹਨਾਂ ਨੂੰ ਦਬਕਾ ਤੇ ਮਾਰਨਾ ਚਾਹੀਦਾ ਸੀਗਾ ਇਹ ਉੱਥੇ my dear friend, best friend ਦਾ ਐਸੇ ਲਿਖਣਾ ਹੋਵੇ ਤੇ ਟਰੰਪ ਤੇ ਲਿਖੂ ਤੇ ਮੋਦੀ ਜੀ, ਜਿਸ ਤਰ੍ਹਾਂ ਅਸੀਂ ਪੰਜਵੀਂ ਛੇਵੀਂ ਚ ਲਿਖਦੇ ਸੀਗੇ।
ਜੀ, ਜੀ। ਹੂੰ ਜੀ।
ਇਹਦਾ ਇਹ ਗੱਲਾਂ ਦਾ ਕੋਈ ਅਰਥ ਨਹੀਂ ਹੈਗਾ। ਤੁਹਾਨੂੰ ਸਿਰ ਚੁੱਕ ਕੇ ਜੀਣਾ ਚਾਹੀਦਾ। ਇਹਨਾਂ ਨਾਲੋਂ ਤੇ ਉਹ ਜਿਹੜੇ ਛੋਟੇ ਛੋਟੇ ਕੰਟਰੀ ਜਿਨ੍ਹਾਂ ਦੀ ਕਰੋੜ ਕਰੋੜ ਦੋ ਦੋ ਕਰੋੜ ਆਬਾਦੀ ਆ, ਕੀ ਗੁਆਟੇਮਾਲਾ, ਨਿਕਾਰਾਗੁਆ, ਪਨਾਮਾ ਤੇ ਜਿਹੜਾ ਕੋਲੰਬੀਆ ਆ, ਕੋਲੰਬੀਆ ਵਾਲੇ ਨੇ ਕਿਹਾ ਓਏ ਖਬਰਦਾਰ ਜੇ ਮੇਰੇ ਇਸ ਤਰੀਕੇ ਨਾਲ ਬੰਦੇ ਭੇਜੇ ਤੇ ਉਹਨੇ ਵਾਪਸ ਭੇਜ ਦਿੱਤੇ।
ਜੀ,
ਕਹਿੰਦੇ ਜੇ ਤੈਨੂੰ ਤੈਨੂੰ ਤਕਲੀਫ ਹੈ, ਤੇਰੇ ਕੋਲ ਜਹਾਜ਼ ਨਹੀਂ, ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਆ ਛੋਟਾ ਜਿਹਾ ਕੰਟਰੀ ਆ।
ਜੀ।
ਇਹ ਹੁੰਦਾ ਆ ਕਿਸੇ ਦੇਸ਼ ਦੇ ਕੰਟਰੀ ਦਾ ਜਿਹੜਾ ਆਪਣਾ ਸਵੈਭਿਮਾਨ, ਉਹਨਾਂ ਦੇ ਸਿਟੀਜ਼ਨ ਦੀ ਕੋਈ ਬੇਇੱਜ਼ਤੀ ਹੋਵੇ ਤੇ ਪ੍ਰਧਾਨ ਮੰਤਰੀ ਨੂੰ ਖੁਦ ਆਪਣੀ ਬੇਇੱਜ਼ਤੀ ਮਹਿਸੂਸ ਕਰਨੀ ਚਾਹੀਦੀ। ਇਹ ਮਾਈ ਡੀਅਰ ਫਰੈਂਡ ਉਦੋਂ ਵੀ ਕਰੀ ਜਾਂਦੇ ਸੀਗੇ ਬੈਠੇ, ਬੇਲੱਜ ਗੱਲਾਂ ਹੈਗੀਆਂ।
ਇੰਟਰਨੈਸ਼ਨਲ ਮਾਮਲਾ ਆ ਇਹ। ਠੀਕ ਹੈ ਕਿ ਸਾਰੀ ਦੁਨੀਆ ਦੇ ਵਿੱਚ ਸੰਦੀਪ ਇੱਕ ਰਾਈਟਿਸਟ ਪੋਲਿਟਿਕਸ ਦੀ ਅਪਸਰਜ ਹੋ ਰਹੀ ਹੈ ਉਹਦੇ ਕਾਰਨ ਤੇ ਆਰਥਿਕ ਹੈਗੇ ਆ, ਪਰ ਉਹਦੇ ਪੋਲੀਟੀਕਲ ਰੈਪਰਕਸ਼ਨ ਇਹ ਇਹ ਨਿਕਲ ਰਹੇ ਆ ਕਿ ਆਪੋ ਆਪਣੇ ਘਰ ਨੂੰ ਸਾਂਭੋ ਵੀ ਰੌਲਾ ਪੈ ਗਿਆ।
ਜੀ। ਜੀ। ਹਾਂਜੀ।
ਉਹ ਕਿੱਥੇ ਕਿੱਥੇ ਜਾ ਕੇ ਜਾ ਕੇ ਜਰਮਨੀ 'ਚ ਵੀ ਏਐਫਡੀ ਪਾਰਟੀ ਨੂੰ ਸਪੋਰਟ ਕਰ ਰਹੇ ਆ, ਵਿੱਚੇ ਸਾਡੇ ਵੀ ਲੱਗੇ ਹੋਏ, ਸਾਡੇ ਵੀ ਤੇ ਰਾਈਟ ਹੀ ਆ, ਸਾਡੇ ਕਿਹੜੇ ਕਿਤੇ ਬਹੁਤ ਉੱਥੇ ਆਮ ਜਨਤਾ ਦੇ ਹਿੱਤ 'ਚ ਸੋਚਣ ਵਾਲੇ ਆ, ਅਡਾਨੀ ਦੇ ਹੀ ਚੇਲੇ ਆ ਸਾਰੇ। ਉਹ ਉੱਥੇ ਮਸਕ ਨੂੰ ਬਿਠਾ ਲਿਆ ਲਿਆ ਕੇ, ਫਰਕ ਕੀ ਆ?
ਜੀ।
ਉਹਨੇ ਵੀ ਬਿਠਾ ਲਿਆ, ਇਹਨਾਂ ਨੇ ਬਿਠਾਇਆ ਨਹੀਂ, ਤੇ ਕੰਮ ਤੇ ਇੱਕੋ ਹੀ ਆ।
ਹੂੰ।
ਇਹੋ ਜਿਹੇ ਹਾਲਾਤਾਂ 'ਚ ਉਹਨਾਂ ਨੇ ਬਾਹਰਲੇ ਲੋਕਾਂ ਨੂੰ ਜਿਹੜੇ ਬਾਹਰੋਂ ਜਾ ਕੇ ਉਹਨਾਂ ਦੀ ਸੇਵਾ ਕਰਦੇ, ਉਹਨਾਂ ਦੀ ਇਕਨੋਮੀ ਨੂੰ ਮਜ਼ਬੂਤ ਕਰਦੇ ਆ, ਜਿਵੇਂ ਸਾਡੇ ਇੱਥੇ ਬਾਹਰੋਂ ਬੰਦੇ ਆ ਕੇ ਕੰਮ ਕਰਦੇ ਸਸਤੇ ਭਾਅ ਖੇਤਾਂ 'ਚ ਤੇ ਫੈਕਟਰੀਆਂ 'ਚ, ਉਸੇ ਤਰ੍ਹਾਂ ਸਾਡੇ ਬੰਦੇ ਕੰਮ ਕਰਦੇ। ਉਹਦਾ ਫਾਇਦਾ ਲਿਆ ਉਹਨਾਂ ਨੇ, ਆਪਣੀ ਇਕਨੋਮੀ ਨੂੰ ਮਜ਼ਬੂਤ ਕੀਤਾ, ਇਹਨਾਂ ਦੀ ਉਹਨਾਂ ਦੀ ਮਾਰਕੀਟ ਵੀ ਵਧਾਈ ਇਹਨਾਂ ਨੇ ਜਾ ਕੇ। ਹੁਣ ਉਹਨਾਂ ਨੂੰ ਸਕੇਪ ਗੋਟ, ਬਲੀ ਦਾ ਬੱਕਰਾ ਬਣਾ ਕੇ ਇੰਗਲੈਂਡ ਨੇ ਸੱਤ, ਤੁਹਾਨੂੰ ਪਤਾ ਹੀ ਆ ਕਿ ਪਿਛਲੇ ਸੱਤਾਂ ਮਹੀਨਿਆਂ ਚ ਉੱਨੀ ਹਜ਼ਾਰ ਬੰਦੇ ਉਹਨਾਂ ਨੇ Deport ਕਰਦੇ ਫੜ ਲਏ ਆ ਕਿ ਅਸੀਂ ਬਾਹਰ ਕਰਨੇ ਆ।
ਜੀ
ਇਸੇ ਤਰੀਕੇ ਨਾਲ ਇਹਨਾਂ ਨੇ ਸਾਡੇ ਵੀ ਅਠਾਰਾਂ ਵੀਹ ਹਜ਼ਾਰ ਦਾ ਰੌਲਾ ਪੈ ਰਿਹਾ, ਅਜੇ ਹੌਲੀ ਹੌਲੀ ਆਉਣਗੇ, ਕਿੰਨੇ ਕੁ ਆਉਂਦੇ, ਕੀ ਬਣਦਾ।
ਜੀ।
ਇਹਨਾਂ ਨੂੰ ਕਿਉਂਕਿ ਇੰਟਰਨੈਸ਼ਨਲ ਮਾਮਲਾ ਇੱਕ ਤੇ ਕੇਂਦਰੀ ਸਰਕਾਰ ਨੂੰ ਥੱਲੇ ਵਿਛਣ ਦੀ ਜਗ੍ਹਾ ਜਿਹੜਾ ਛੋਟੇ ਛੋਟੇ ਕੰਟਰੀ ਬਾਕੀ ਵਾਂਗੂ, ਕੈਨੇਡਾ ਨੇ ਸਿੱਧਾ ਕਿਹਾ ਮੈਕਸੀਕੋ ਨੇ ਸਿੱਧਾ ਹੀ ਕਿਹਾ, ਉਹ ਤੇ ਦਾਦਾਗਿਰੀ ਤੇ ਉਤਰਿਆ ਹੀ ਆ।
ਜੀ, ਹੂੰ।
ਉਹਨੇ ਤਾਂ ਦੇਖੋ ਜਿਹੜੀ ਆ ਗਲਫ ਆਫ ਮੈਕਸੀਕੋ ਆ, ਉਹਦਾ ਨਾਂ ਹੀ ਬਦਲਤਾ ਆਪਣੇ ਆਪ 'ਚ ਗਲਫ ਆਫ ਅਮਰੀਕਾ ਕਰਤਾ ਉਹਦੀ ਉਹ ਉਹ ਉਹਦਾ ਪਤਾ ਹੀ ਨਹੀਂ ਕੀ ਮਤਲਬ ਸੰਤੁਲਨ ਵਿਗੜ ਗਿਆ ਕਿ ਰੱਬ ਜਾਣੇ ਟਰੰਪ ਦਾ।
ਜੀ।
ਉੱਥੇ ਤੇ ਬਹੁਤ ਕੁਝ ਹੋ ਰਿਹਾ, ਰੋਜ਼ ਕੁਝ ਹੋ ਰਿਹਾ, ਔਰ ਸਾਰਾ ਯੂਰਪ ਇਸ ਵੇਲੇ ਉਥਲ ਪੁੱਥਲ ਹੋ ਰਿਹਾ। ਪਰ ਸਾਨੂੰ ਤੇ ਆਪਣਾ ਐਡਾ ਵੱਡਾ ਦੇਸ਼ ਆ, ਆਪਣਾ ਇੱਜ਼ਤ ਮਾਨ ਤੇ ਰੱਖਣਾ ਚਾਹੀਦਾ ਨਾ।
ਜੀ ਜੀ।
ਜਿਹੜੀ ਰਹੀ ਗੱਲ ਪੰਜਾਬ ਦੀ, ਹੁਣ ਸਾਡੇ ਪੰਜਾਬ ਦੀ ਪੋਲਿਟਿਕਸ, ਸਾਡੇ ਤੇ ਬਿੱਟੂ ਆ ਗਿਆ, ਰੌਲਾ ਪਾ ਗਿਆ। ਓਏ ਹਰ ਕੋਈ ਬਿੱਟੂ ਨੂੰ ਵੀ ਤੇ ਆਪਣੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੀਦਾ, ਤੂੰ ਉਸ ਪਾਰਟੀ 'ਚ ਜੁਆਇਨ ਕੀਤਾ ਭਾਈ, ਕਿ ਤੁਸੀਂ ਕਿਉਂ ਯਾਰ ਬੇਇੱਜ਼ਤੀ ਕਰਾਉਂਦੇ ਆ?
ਹੂੰ,
ਉਹਦੇ 'ਚ ਭਾਵੇਂ ਗੁਜਰਾਤੀ ਹੋਣ, ਹਰਿਆਣਵੀ ਹੋਣ, ਪੰਜਾਬੀ ਹੋਣ, ਯੂਪੀ ਦੇ ਹੋਣ, ਹੈ ਤੇ ਇੰਡੀਅਨ ਹੀ।
ਹੂੰ।
ਉਹਨੂੰ ਕਹਿਣ ਦੀ ਜਗ੍ਹਾ ਇਹਦੇ ਪਿੱਛੇ ਲਾਤਾ ਫਿਰ ਤੂੰ ਕਿਉਂ ਕਰਦਾ?
ਨਾਲੇ ਇੱਕ ਗੱਲ ਦੀ ਹੋਰ ਚਰਚਾ ਨਾ ਪ੍ਰੋਫੈਸਰ ਸਾਹਿਬ, ਪਹਿਲਾਂ ਤੇ ਦੋਸਤੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਰਹੀਆਂ ਕਿ ਆਪ ਇੱਕ ਦੂਜੇ ਦੇ ਖਿਲਾਫ ਪਾਰਟੀਆਂ ਅੱਡ ਹੋ ਸਕਦੀਆਂ, ਪਰ ਰਵਨੀਤ ਬਿੱਟੂ ਤੇ ਭਗਵੰਤ ਮਾਨ ਦੇ ਵਿਚਾਲੇ ਦੋਸਤਾਨਾ ਸੰਬੰਧ ਨੇ। ਪਰ ਹੁਣ ਜਿਹੜੇ ਦਿਨਾਂ ਤੋਂ, ਪਿਛਲੇ ਦਿਨਾਂ ਤੋਂ ਇੱਕ ਦੂਜੇ ਦੇ ਖਿਲਾਫ ਤਿੱਖੀ ਬਿਆਨਬਾਜ਼ੀ ਆ ਰਹੀ ਹੈ, ਕਈ ਲੋਕ ਇਸ ਨੂੰ ਥੋੜੇ ਸ਼ੰਕੇ ਨਾਲ ਵੇਖ ਰਹੇ ਹੈ ਕਿ ਮਾਜਰਾ ਕੀ ਹੈ, ਸਮਝ ਤੋਂ ਬਾਹਰ ਹੋ ਰਹੀ ਹੈ ਗੱਲ ਕਈ ਲੋਕਾਂ ਦੇ।
ਦੇਖੋ, ਇਹ ਜਿਹੜੀ ਪੋਲਿਟਿਕਸ ਹੈ ਨਾ, ਜਿਸ ਤਰੀਕੇ ਨਾਲ ਬਾਹਰੋਂ ਦੇਖਦੀ ਉਹ ਅੰਦਰੋਂ ਉਹੋ ਜਿਹੀ ਨਹੀਂ ਹੁੰਦੀ ਹਦਵਾਣਾ ਬਾਹਰੋਂ ਹਰਾ ਹੁੰਦਾ, ਅੰਦਰੋਂ ਲਾਲ ਨਿਕਲਦਾ।
ਜੀ। <laughs> ਜੀ ਜੀ।
ਇਹ ਇਸੇ ਤਰ੍ਹਾਂ ਕਿਹਾ ਕਿਹੜਾ ਕਿੱਥੋਂ ਆ, ਇਹਨੂੰ ਬਾਹਰੋਂ ਪਤਾ ਲੈਣਾ ਥੋੜਾ ਜਿਹਾ ਔਖਾ ਹੁੰਦਾ ਜਾਣ ਕੇ ਬਿਆਨ। ਹੁਣ ਕੇਜਰੀਵਾਲ ਬਾਰੇ ਇਹੋ ਹੀ ਆ ਕਿ aam aadmi party ਜਿਹੜੀ ਹੈ ਉਹ ਬੀਜੇਪੀ ਦੀ ਬੀ ਬੀ ਟੀਮ ਹੈ ਤੇ ਆਰਐਸਐਸ ਨਾਲ ਰਲ ਕੇ ਚੱਲਦੀ ਹੈ। ਇਹਦੇ ਚ ਲੋਕਾਂ ਨੇ ਫੈਕਟਸ ਵੀ ਲੈ ਕੇ ਆਏ ਆ, ਪਰ ਉਹ ਅਪੇਰੈਂਟਲੀ ਇੱਕ ਦੂਜੇ ਦੇ ਕਿੰਨਾ ਵਿਰੁੱਧ ਲੱਗਦੇ ਆ ਕਿ ਜਿਵੇਂ ਕਿਸੇ ਦੀ ਗਲਾ ਕੱਟਣ ਲਈ ਚੱਲੇ ਹੋਣ। ਪੋਲਿਟਿਕਸ ਨੂੰ ਇਸ ਢੰਗ ਨਾਲ ਸਿੱਧਾ ਸਿੱਧਾ ਨਹੀਂ ਬਿਆਨਬਾਜ਼ੀ ਤੋਂ ਅਸੀਂ ਸਮਝ ਸਕਦੇ। ਇਹ ਗੱਲ ਠੀਕ ਹੈ ਕਿ ਭਗਵੰਤ ਮਾਨ ਹੋਮ ਮਿਨਿਸਟਰ ਦੇ ਨਾਲ ਥੋੜਾ ਜਿਹਾ ਅੱਖ ਮਟੱਕਾ ਰੱਖ ਕੇ ਚੱਲਦੇ ਆ, ਕਿਉਂਕਿ ਇੱਥੇ ਜੇ ਸਰਕਾਰ ਜੀ ਉਹਨਾਂ ਨੂੰ ਨਹੀਂ ਕੋਆਪਰੇਟ ਕਰਨਗੇ ਤਾਂ ਦੋਹਾਂ ਦਿਨਾਂ 'ਚ ਤੋੜ ਕੇ ਪਰਾਂ ਮਾਰ ਦਿਓ। ਇੰਨੀ ਦਾਦਾਗਿਰੀ ਟਰੰਪ ਵਾਂਗੂ ਦਿੱਲੀ 'ਚ ਵੀ ਚੱਲ ਰਹੀ ਹੈ ਬਾਕੀ ਸੂਬਿਆਂ ਦੇ ਨਾਲ। ਤੁਹਾਡੇ ਸਾਹਮਣੇ ਮਹਾਰਾਸ਼ਟਰ ਤੇ ਹਰਿਆਣੇ ਦੀਆਂ ਚੋਣਾਂ ਕਿਵੇਂ ਕਿੱਦਾਂ ਹੋਈਆਂ, ਉਹ ਚਰਚਾ ਹੈ ਜੀ। ਜਿਹੜਾ ਮੁੱਦਾ ਤੁਸੀਂ ਛੇੜਿਆ ਨਾ, ਭਗਵੰਤ ਮਾਨ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ ਉਹਨਾਂ ਨੂੰ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਸੀਗੀ ਕਿ ਦੇਖੋ ਜੀ, ਅਸੀਂ ਢਾਈ ਤਿੰਨਾਂ ਸਾਲਾਂ ਦੇ ਵਿੱਚ ਓਨਾ ਰੁਜ਼ਗਾਰ ਨਹੀਂ ਪੈਦਾ ਕਰ ਸਕੇ ਕਿ ਪੰਜਾਬ ਦੇ ਜਾਂ ਆਪਾਂ ਲੋਕਾਂ ਨੂੰ ਉਮੀਦ ਨਹੀਂ ਦੇ ਸਕੇ ਨੌਜਵਾਨਾਂ ਨੂੰ ਕਿ ਇਸ ਗੱਲ ਦੇ ਇਸ ਫਨੋਮਨੇ ਦਾ ਜਿਹੜਾ ਬਾਹਰ ਜਾਣ ਦੀ ਲੋਕਾਂ ਦੀ ਤਵੱਕੋ ਆ ਹੋੜ ਲੱਗੀ ਆ, ਉਹਦੇ 'ਚ ਕੋਈ ਖੜੋਤ ਆਉਂਦੀ ਜਾਂ ਉਹਦੇ 'ਚ ਥੋੜਾ ਜਿਹਾ ਸਲੋ ਹੁੰਦਾ, ਉਹ ਕੁਝ ਨਹੀਂ ਹੋਇਆ ਦੂਸਰੀ ਗੱਲ, ਇਹਨਾਂ ਦੀਆਂ ਅੱਖਾਂ ਸਾਹਮਣੇ ਸਾਰਾ ਕੁਝ ਹੋ ਰਿਹਾ, ਇਹਨਾਂ ਨੂੰ ਹੁਣੇ ਦਿਖਿਆ, ਤਿੰਨਾਂ ਸਾਲਾਂ 'ਚ ਕਿਉਂ ਨਹੀਂ ਦਿਖਿਆ ਜੀ?
ਜੀ, ਜੀ। ਜੀ।
ਕੀ ਇਹ ਨਵਾਂ ਫਨੋਮਨਾ ਹੈ, ਪੁਰਾਣਾ ਹੈ? ਅੱਜ ਤੋਂ ਵੀਹ ਪੱਚੀ ਸਾਲ, ਤੀਹ ਸਾਲ, ਚਾਲੀ ਚਾਲੀ ਸਾਲ ਤੋਂ ਪੁਰਾਣਾ ਚੱਲ ਰਿਹਾ ਇਹ ਸਾਰਾ, ਇੱਕ ਨਵਾਂ ਤੇ ਹੈ ਨਹੀਂ ਤੇ ਜੇ ਚੱਲ ਰਿਹਾ ਸੀ ਤੇ ਤੁਸੀਂ ਆਪਣੀ ਇੱਕ ਮਿਨਿਸਟਰੀ ਬਣਾਈ ਹੈ ਕੁਲਦੀਪ ਸਿੰਘ ਧਾਲੀਵਾਲ ਦੀ, ਉਹ ਕੀ ਕਰਦੀ ਸੀ?
ਜੀ। ਹੂੰ
ਉਲਟਾ ਉੱਥੇ ਚਲੇ ਗਏ ਹੈ ਨਾ ਏਅਰਪੋਰਟ ਤੇ, ਤੁਸੀਂ ਦੇਖਿਆ ਵੀ ਮੈਂ ਜੀ ਮਿਲ ਲਿਆ, ਉਹ ਸਾਰੇ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਸਾਰੇ ਠੀਕ ਆ।
ਜੀ
ਇਹ ਵੀ ਕਹਿ ਦੇਣ ਅਸੀਂ ਪੈਸੇ ਤੌਰ ਤੇ ਵੀ ਠੀਕ ਆ, ਫਿਰ ਗੱਲੇ ਹੀ ਨਿਬੜ ਜਾਂਦੀ ਵੀ ਉਹ ਖੁਸ਼ੀ ਖੁਸ਼ੀ ਹੂਟੇ ਲੈਣ ਗਏ ਸੀ ਜਹਾਜ਼ ਤੇ ਤੇ ਆ ਗਏ ਆ।
ਜੀ ਹੂੰ
ਯਾਰ ਤੁਸੀਂ ਡਾਕਟਰ ਲੱਗੇ ਆ, ਉਹ ਉੱਜੜ ਗਏ ਆ ਮਾਨਸਿਕ ਤੌਰ ਤੇ, ਇੰਨੇ ਡਿਪਰੈਸ਼ਨ ਜਾਂ ਡਿਵਾਸਟੇਟ ਹੋ ਗਏ ਆ, ਮਾਪੇ ਰੋ ਰਹੇ ਆ, ਬੁਰਾ ਹਾਲ ਆ, ਤੁਸੀਂ ਕਹੀ ਜਾਂਦੇ ਜੀ ਕੋਈ ਗੱਲ ਨਹੀਂ ਹੈ।
ਹੂੰ
ਯਾਨੀ ਸਾਡੇ ਪੋਲੀਟੀਸ਼ੀਅਨ ਇੰਨੇ ਹੋ ਚੁੱਕੇ ਆ ਕਿ ਕਿਸੇ ਦੇ ਦਰਦ ਨੂੰ ਦਰਦ ਨਹੀਂ ਸਮਝਦੇ ਹੈਗੇ। ਇਹ ਬੜੀ ਦੁੱਖ ਦੀ ਗੱਲ ਆ। ਉਹਨਾਂ ਦਾ ਦੇਖੋ ਇੱਕੋ ਹੱਲ ਹੈ ਇੱਕ ਤੇ ਹੁਣ ਅੱਠ ਨੌ ਐਫ ਆਈ ਆਰਾਂ ਕਰਤੀਆਂ, ਇੱਕ ਏਜੰਟ ਫੜ ਲਿਆ, ਕਿਤੇ ਇੱਕ ਆ ਇੱਥੇ ਪਤਾ ਨਹੀਂ ਸਾਢੇ ਸੱਤ ਹਜ਼ਾਰ ਬੰਦਾ ਆ।
ਜੀ। ਹੂੰ
ਇੱਕ ਦੋ ਚਾਰ ਦਸ ਸੌ ਨੂੰ ਫੜ ਕੇ ਕੀ ਕਰੋਗੇ?
ਮੈਂ ਇਸੇ ਨਾਲ ਸੰਬੰਧਿਤ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਉਹ ਇਹ ਹੈ ਕਿ ਇੱਕ ਤਾਂ ਹੋ ਗਿਆ ਕਿ ਪਹਿਲਾਂ ਕਿ ਗੈਰ ਕਾਨੂੰਨੀ ਪ੍ਰਵਾਸ ਲਈ ਮਜਬੂਰ ਕਿਉਂ ਹੋਏ, ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣਦੇ ਆ, ਇੱਕ ਤੇ ਉੱਥੇ ਠੱਲ ਪਾਉਣ ਦੀ ਲੋੜ। ਚਲੋ ਇੱਕ ਮੌਕੇ ਦੇ ਉੱਤੇ ਆ ਕੇ ਕਿਸੇ ਨੇ ਕਦਮ ਚੁੱਕ ਹੀ ਲਿਆ, ਚੰਗੇ ਭਵਿੱਖ ਦੀ ਖਾਤਰ ਚਲੇ ਗਏ। ਉਸ ਤੋਂ ਬਾਅਦ ਜਦੋਂ ਹੁਣ ਡਿਪੋਰਟੇਸ਼ਨ ਦਾ ਕੰਮ ਸ਼ੁਰੂ ਹੋਇਆ, ਡਿਪੋਰਟ ਕੀਤੇ ਜਾ ਰਹੇ ਨੇ ਲਗਾਤਾਰ, ਤੇ ਪੰਜਾਬ ਸਰਕਾਰ ਨੇ ਹੁਣ ਇੱਕ ਚਾਰ ਆਈ ਪੀ ਐਸ ਅਧਿਕਾਰੀਆਂ ਦੇ ਟੀਮ ਗਠਿਤ ਕੀਤੀ। ਕਿ ਟੀਮ ਗਠਿਤ ਕਰਕੇ ਸਿਰਫ ਹਾਲ ਦੀ ਘੜੀ ਇਸ ਮੁੱਦੇ ਨੂੰ ਠੰਡਾ ਕਰਨ ਦੇ ਲਈ ਹੀ ਕਾਰਵਾਈ ਹੋਏਗੀ ਜਾਂ ਇਸ ਬਾਰੇ ਕੋਈ ਵੱਡੀ ਪਾਲਿਸੀ ਦੀ ਜ਼ਰੂਰਤ ਹੈ ਕੇਂਦਰ ਪੱਧਰ ਦੇ ਉੱਤੇ, ਸੂਬਾ ਪੱਧਰ ਦੇ ਉੱਤੇ?
ਸੰਦੀਪ, ਕੋਈ ਵੀ ਕੰਮ ਜੇ ਕਰਨਾ ਪੈਸਾ ਚਾਹੀਦਾ ਤੇ ਨੰਗ ਹੈਗੀ ਸਰਕਾਰ, ਕਰਜ਼ਿਆਂ ਦੇ ਸਿਰ ਤੇ ਚੱਲਦੀ ਹੈ, ਤਨਖਾਹਾਂ ਦੇਣੀਆਂ ਔਖੀਆਂ, ਕਿਹੜੀ ਗੱਲ ਕਰ ਸਕਦੇ?
ਜੀ,
ਕੁਝ ਨਹੀਂ ਕਰ ਸਕਦੇ।
ਹੂੰ
ਇੱਕੋ ਕੰਮ ਕਰ ਸਕਦੇ ਆ ਜਿਹੜਾ ਸਭ ਤੋਂ ਸੌਖਾ, ਰਜਾਈ ਦੇ ਦੇਣ ਕਿ ਭਾਈ ਸਾਡੇ ਤੋਂ ਨਹੀਂ ਚੱਲਦਾ, ਸਾਨੂੰ ਤੇ ਸੌਖਾ ਕੰਮ ਲੱਗਦਾ ਸੀ, ਕੰਮ ਬੜਾ ਜੇ ਔਖਾ, ਅਸੀਂ ਤੇ ਕਰਜ਼ਾਈ ਆ, ਸਾਡੇ ਕੋਲ ਸੂਬਾ ਚਲਾਉਣਾ ਔਖਾ। ਇਹ ਸੌਖਾ ਕੰਮ ਹੈ ਇਹਨਾਂ ਲਈ, ਪਰ ਕੋਈ ਨਹੀਂ ਕਰੂਗਾ।
ਪਰ ਪ੍ਰੈਕਟੀਕਲੀ ਸੰਭਵ ਵੀ ਨਹੀਂ ਹੈ।
ਹਾਂ, ਇਸ ਕਰਕੇ ਇਹਨਾਂ ਕੋਲੋਂ ਕੁਝ ਨਹੀਂ ਹੋ ਸਕਦਾ। ਕਿਵੇਂ ਕਰਨਗੇ, ਕਿੱਥੋਂ ਪੈਸਾ ਲਿਆਉਣਗੇ? ਆ ਤੁਸੀਂ ਦੇਖਿਆ ਨਹੀਂ ਜਿਹੜਾ ਇੱਕ ਮਹਿਕਮਾ ਪੀਐਸਪੀਸੀਐਲ ਵਾਲਿਆਂ ਦਾ, ਬਿਜਲੀ ਬੋਰਡ ਵਾਲਾ, ਉਹਨਾਂ ਦੇ ਇੰਜੀਨੀਅਰਾਂ ਨੇ ਕੀ ਚਿੱਠੀ ਲਿਖ ਕੇ ਕਹੀ ਹੈ ਇਹਨਾਂ ਨੂੰ ਭਾਈ ਸਾਡੇ ਕੋਲੋਂ, ਕਹਿੰਦੇ ਪਾਰਟੀ ਫੰਡ ਦੇ ਨਾਂ ਦੇ ਉੱਤੇ ਕਰਪਸ਼ਨ ਕਰਵਾ ਰਹੇ ਇੰਜੀਨੀਅਰਾਂ ਕੋਲੋਂ।
ਜੀ ਜੀ ਜੀ, ਹੂੰ ਕਿ ਪਾਰਟੀ ਫੰਡ
ਇਹ ਕਰਪਸ਼ਨ ਦੇ ਵਿਰੁੱਧ ਪਾਰਟੀ ਆਈ ਹੋਈ ਆ, ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਪਾਰਟੀ।
ਹੂੰ
ਇਹਨਾਂ ਦਾ ਹਾਲ ਇਹ ਸਾਰੀ ਜਗ੍ਹਾ ਲੁੱਟ ਕੇ ਪੰਜਾਬ ਨੂੰ ਖਾਣ ਲੱਗੇ ਆ, ਦਿੱਲੀ ਪਹੁੰਚਾਉਂਦੇ ਸਾਰਾ ਪੈਸਾ ਇਸ ਲਈ ਇਹ ਤੇ ਉੱਥੇ ਸੇਵਾ ਕਰਨ ਲੱਗੇ ਆ।
ਜੀ।
ਇਹ ਪੰਜਾਬ ਨੂੰ ਕਾਲੋਨੀ ਬਣਾਇਆ ਕੇਜਰੀਵਾਲ ਦੀ। ਹੁਣ ਉਹ ਆਪ ਆ ਗਏ ਗਵਰਨਰ ਇੱਥੇ, ਸਿਸੋਦੀਆ ਫਿਰਦਾ ਸੀ ਕੱਲ, ਪਹਿਲਾਂ ਆ ਕੇ ਰਾਘਵ ਚੱਢਾ ਬੈਠਾ ਰਿਹਾ, ਉਹ ਬਿੱਬ ਬੈਠਾ ਆ, ਵਿਜੇ ਨਾਇਰ ਇੱਥੇ ਬੈਠਾ ਆ।
ਜੀ ਜੀ,
ਕੋਈ ਫਾਈਲ ਜਿਹੜੀ ਆ ਦਿੱਲੀ ਜਾ ਕੇ ਮੀਟਿੰਗਾਂ ਹੁੰਦੀਆਂ। ਤੁਸੀਂ ਕੀ ਲੱਗਦਾ ਉੱਥੇ ਕੇਜਰੀਵਾਲ ਤੁਹਾਡਾ ਇੱਥੇ ਆ ਕੇ ਨਹੀਂ ਇਕੱਲਾ ਆ ਸਕਦਾ ਸੀ? ਤੁਹਾਨੂੰ ਡੇਢ ਸੌ ਦੋ ਸੌ ਬੰਦੇ ਨੂੰ ਉੱਥੇ ਬੁਲਾਇਆ ਸਾਰਿਆਂ ਨੂੰ ਕੋਈ ਕਿਸੇ ਕਿਸਮ ਦੀ ਨਿਰਲੱਜ ਹੋ ਚੁੱਕੇ ਆ।
ਜੀ।
ਇਸ ਕਰਕੇ ਇਹ ਸਰਕਾਰ ਜਿਹੜੀ ਸਭ ਤੋਂ ਕਮਜ਼ੋਰ ਸਰਕਾਰ ਆ, ਇਹਨਾਂ ਤੋਂ ਉਮੀਦਾਂ ਨਹੀਂ ਬਹੁਤੀਆਂ, ਪਰ ਇਹਨਾਂ ਨੂੰ ਮੂੰਹ ਬੰਦ ਰੱਖਣਾ ਚਾਹੀਦਾ, ਮਾਫੀ ਮੰਗ ਲੈਣੀ ਚਾਹੀਦੀ ਜੇ ਕੋਈ ਇਹੋ ਜਿਹੀ ਗਲਤੀ ਹੋਈ ਹੋਵੇ। ਉਹ ਕਰਨ ਦੀ ਜਗ੍ਹਾ ਇਹ ਹੋਰ ਧੂਮ ਧਮੱਕਾ, ਕੇਂਦਰ ਨੇ ਇੰਜ ਕਰਤਾ, ਜਹਾਜ਼ ਪੰਜਾਬ ਨੂੰ ਬਦਨਾਮ ਕਰ ਰਹੇ। ਪਹਿਲਾਂ ਬੜੇ ਝੰਡੇ ਝੁਲੰਡੇ ਪੰਜਾਬ ਦੇ, ਤੁਸੀਂ ਕਿਹੜੇ ਝੰਡੇ ਚਲਾਤੇ, ਕਿਹੜਾ ਮਾਡਲ ਬਣਾਤਾ ਜਿਹੜਾ ਨਵਾਂ ਹੁਣ ਤੁਸੀਂ ਪੰਜਾਬ ਮਾਡਲ ਕੱਢਣ ਲੱਗੇ ਆ?
ਹੂੰ ਹੂੰ
ਔਰ ਸਾਡੇ ਕੋਲ ਗੁਜਰਾਤ ਮਾਡਲ ਨੇ ਤੇ ਨੱਕ ਥਾਣੀ ਕੰਨਾਂ ਥਾਣੀ ਧੂੰਆਂ ਕੱਢਿਆ ਪਿਆ, ਤੇ ਤੁਸੀਂ ਹੁਣ ਇੱਕ ਨਵਾਂ ਮਾਡਲ ਦੇਣ ਲੱਗੇ।
ਮੁੱਖ ਮੰਤਰੀ ਦੀ ਜਿਹੜੀ ਇਹ ਦਲੀਲ ਸੀ ਨਾ ਕਿ ਪੰਜਾਬ ਨੂੰ ਬਦਨਾਮ ਕਰ ਰਿਹਾ ਕੇਂਦਰ, ਉਹਦੇ ਪਿੱਛੇ ਉਹਨਾਂ ਨੇ ਕਿਹਾ ਕਿ ਇੱਕ ਪਵਿੱਤਰ ਨਗਰੀ ਹੈ ਜਿਹੜੀ ਗੁਰੂ ਦੀ ਨਗਰੀ ਅੰਮ੍ਰਿਤਸਰ, ਉਹਨੂੰ ਡਿਪੋਰਟ ਸੈਂਟਰ ਬਣਾ ਛੱਡਿਆ ਕੇਂਦਰ ਨੇ, ਇਹ ਕਿਹਾ ਉਹਨਾਂ ਪਿੱਛੇ ਉਹਨਾਂ।
ਫਿਰ ਚੰਡੀਗੜ੍ਹ ਲਾ ਦਿਆ ਕਰਨ, ਦੱਸ ਦਿਓ।
ਹੂੰ
ਇਹਦੇ ਇਹਦੇ ਦੇਖੋ, ਇਹਦੇ ਉਹਨਾਂ ਨੇ ਇਸ ਕਰਕੇ ਉੱਥੇ ਲਾਏ ਆ ਕਿ ਕਿਉਂਕਿ ਅੰਮ੍ਰਿਤਸਰ ਕਰਕੇ। ਇਹ ਤੇ ਐਵੇਂ ਧਾਰਮਿਕ ਟਿੰਜ ਦੇਣ ਦੀ ਗੱਲ ਹੈ ਨਾ ਉਸ ਗੱਲ ਨੂੰ। ਅਸੀਂ ਜੀ ਕੋਈ ਕਹਿ ਰਿਹਾ ਅਸੀਂ ਉੱਥੇ ਜੀ ਲੰਗਰ ਲਵਾਤਾ, ਲਓ ਜੀ ਲੰਗਰ ਤੇ ਪਹਿਲਾਂ ਹੀ ਲੱਗੇ ਰਹਿੰਦੇ, ਕਿੱਥੇ ਨਹੀਂ ਲੰਗਰ ਹੈਗਾ।
ਹੂੰ
ਤੁਸੀਂ ਅਸਲੀ ਮਾਮਲੇ ਤੇ ਨਾ ਆਪੋਜੀਸ਼ਨ, ਬਾਜਵੇ ਦਾ ਬਿਆਨ ਉਹਨਾਂ ਦਾ ਇਹਨਾਂ ਦੇ ਉੱਤੇ, ਰਵਨੀਤ ਬਿੱਟੂ ਦਾ ਉਹਨਾਂ ਦੇ ਇਹਨਾਂ ਦੇ ਉੱਤੇ, ਥੋੜਾ ਜਿਹਾ ਇਹੋ ਜਿਹਾ ਤੰਜਬਾਜੀ, ਕੁਛ ਨਹੀਂ। ਆਪੋ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਕੀ ਇੱਥੇ ਕਾਂਗਰਸ ਦੀ ਸਰਕਾਰ ਨਹੀਂ ਸੀ ਇਹ ਤੋਂ ਪਹਿਲਾਂ? ਉਦੋਂ ਨਹੀਂ ਸੀ ਇਹ ਜਾਂਦੇ? ਸਾਰੇ ਸਾਰੇ ਜਾਂਦੇ ਸੀ ਡੰਕੀ ਰੂਟ ਤੇ। ਬਾਜਵਾ ਇਸ ਗੱਲ ਦਾ ਜਵਾਬ ਦਊਗੇ?
ਜੀ,
ਕੋਈ ਜਵਾਬ ਨਹੀਂ ਉਹਨਾਂ ਕੋਲ।
ਹੂੰ
ਇਸ ਲਈ ਜਿਹੜੀ ਜਿਹਦੀ ਵੀ ਸਰਕਾਰ ਰਹੀ ਆ, ਉਹਦਾ ਆਪਣਾ ਆਪਣਾ ਇਸ ਕੰਮ ਦੇ ਵਿੱਚ ਯੋਗਦਾਨ ਯੋਗਦਾਨ ਰਿਹਾ ਇਨ ਇਹੋ ਜਿਹੇ ਪੰਜਾਬ ਨੂੰ ਡੋਬਣ ਦੇ ਵਿੱਚ।
ਜੀ ਇੱਕ ਤਰਾਸਦੀ ਇਹ ਵੀ ਹੈ ਨਾ ਜੀ ਪ੍ਰੋਫੈਸਰ ਸਾਹਿਬ, ਮੈਂ ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਤਰਾਸਦੀ ਇਹ ਹੈ ਕਿ ਇੱਕ ਨੈਸ਼ਨਲ ਪੱਧਰ ਤੇ ਪਾਲਿਸੀ ਹਾਲੇ ਤੱਕ ਨਹੀਂ ਹੈ ਕਿ ਕਿਹੜੇ ਏਜੰਟ ਨੂੰ ਮਾਨਤਾ ਦੇਣੀ ਹੈ, ਕਿਹਦਾ ਲਾਇਸੈਂਸ ਸਸਪੈਂਡ ਕਰਨਾ ਹੈ। ਡਿਪਟੀ ਕਮਿਸ਼ਨਰ ਤੱਕ ਤਾਕਤਾਂ ਨੇ, ਉਹ ਥੋੜ੍ਹੇ ਦਿਨ ਕੋਈ ਰੇਡ ਵੱਜਦੀ ਹੈ, ਮਸਲਾ ਉੱਠਦਾ, ਸਸਪੈਂਡ ਹੋ ਜਾਂਦੇ ਨੇ ਜਿਹੜੇ ਲਾਇਸੈਂਸ, ਥੋੜ੍ਹੇ ਦਿਨਾਂ ਬਾਅਦ ਫਿਰ ਬਹਾਲ ਕਰ ਦਿੱਤੇ ਜਾਂਦੇ ਹੈ, ਉਹ ਦੁਕਾਨਾਂ ਫਿਰ ਉਸੇ ਤਰ੍ਹਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ।
ਸੰਦੀਪ, ਬਿਲਕੁਲ ਤੁਸੀਂ ਠੀਕ ਕਹਿੰਦੇ ਆ, ਸਾਡੇ ਇਮਾਨਦਾਰੀ ਪੋਲੀਟੀਸ਼ੀਅਨਾਂ 'ਚ ਨਹੀਂ ਰਹੀ।
ਹੂੰ
ਉਹਨਾਂ ਦੀ ਇੱਕੋ ਗੱਲ ਜਿਹੜੀ ਬੜੀ ਇਮਾਨਦਾਰੀ ਨਾਲ ਕਰਦੇ ਆ, ਤਤਪਰਤਾ ਨਾਲ ਆਪਣੇ ਆਪ ਨੂੰ ਮਜ਼ਬੂਤ ਕਰਨਾ, ਆਪਣੇ ਪਰਿਵਾਰ ਨੂੰ ਮਜ਼ਬੂਤ ਕਰਨਾ ਤੇ ਗਾਂਹ ਦੀਆਂ ਚੋਣਾਂ ਲੜਨ ਲਈ ਲੋਕਾਂ ਕੋਲੋਂ ਦੋ ਨੰਬਰੀ ਪੈਸੇ ਇਕੱਠੇ ਕਰਨੇ। ਇਹ ਕੰਮ ਬੜੀ ਮਿਹਨਤ ਤੇ ਇਮਾਨਦਾਰੀ ਨਾਲ ਹਰ ਪੋਲੀਟੀਸ਼ੀਅਨ, ਜਾਣੀ ਜਨਰਲੀ ਮੈਂ ਕਹਿ ਰਿਹਾ, ਵਿੱਚ ਇੰਡੀਵਿਜੂਅਲ ਕਈ ਚੰਗੇ ਵੀ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਜੀ ਜੀ ਜੀ
ਹਾਂ, ਉਹ ਬਹੁਤ ਉਹ ਫਿਰ ਸਾਰੀ ਉਮਰ ਇਸ ਗੱਲ ਦਾ ਖਮਿਆਜਾ ਵੀ ਭੁਗਤਦੇ ਆ ਤੇ ਨੰਗ ਵੀ ਰਹਿੰਦੇ ਆ, ਤੇ ਇਸ ਕਰਕੇ ਇਹੋ ਜਿਹੇ ਹੈਗੇ ਆ ਵਿੱਚ, ਇਹ ਨਹੀਂ ਹਰ ਹਰ ਮਹਿਕਮੇ 'ਚ ਹੈਗੇ ਆ, ਪੁਲਿਸ 'ਚ ਵੀ ਚੰਗੇ ਬੰਦੇ, ਪਰ ਓਵਰਆਲ ਜੋ ਹਾਲਾਤ ਬਣੇ ਹੋਏ ਆ ਉਹਨੂੰ ਸੁਧਾਰਨ ਦੀ ਜਗ੍ਹਾ ਇਹ ਪਰਦੇ ਪਾਉਂਦੇ ਰਹਿੰਦੇ ਆ ਤੇ ਇੱਕ ਦੂਜੇ ਦਾ ਪਰਦੇ ਪਾਉਣ 'ਚ ਸਾਥ ਵੀ ਦਿੰਦੇ ਆ।
ਹੂੰ ਜੀ ਜੀ ਹੂੰ
ਮੈਂ ਮਤਲਬ ਅਸਲੀ ਮੁੱਦੇ ਨੂੰ ਮੁੱਦੇ ਨੂੰ ਭੁਲਾ ਦੇਣਾ। ਹੁਣ ਮੁੱਦਾ ਅਸਲੀ ਕੀ ਹੈ ਇਸ ਵੇਲੇ?
ਜੀ ਜੀ
ਗਾਂਹ ਤੋਂ ਤੇ ਛੱਡੋ, ਤੇ ਵੱਡਾ ਇਹਨਾਂ ਦੇ ਕੋਲੋਂ ਤੇ ਕੀ ਹੋਣਾ ਆ, ਇਹ ਰੋਕ ਰੱਖ ਦੇਣਗੇ। ਜਿਵੇਂ ਤੁਸੀਂ ਠੀਕ ਕਿਹਾ, ਤੁਹਾਡਾ ਵੀ ਤਜਰਬਾ, ਤੁਸੀਂ ਮੀਡੀਆ ਦੇ ਵਿੱਚ ਆ, ਐਵੇਂ ਕਾਗਜ਼ਾਂ ਪੂਰਤੀ ਐਸ I T ਬਣਾਤੀ, ਏਡੀਜੀਪੀ ਸੇਨਾ ਦੀ ਬਣਾਤੀ, ਇਹ ਏਡੀਜੀਪੀ ਨੇ ਕਰਨਾ ਆ।
ਜੀ ਜੀ ਜੀ
ਤੁਸੀਂ ਕਿਸੇ ਸਿਆਣੇ ਬੰਦੇ ਇਕਾਨੋਮਿਸਟਾਂ ਨੂੰ ਲਾਓ ਵੀ ਇਹ ਕਿੰਨਾ ਮਾਮਲਾ ਹੈ, ਸਰਵੇ ਕਰਾਓ, ਕਿੰਨੇ ਬੰਦੇ ਕਿੱਥੋਂ ਕਿਉਂ ਗਏ, ਕੀ ਗਏ, ਉਹਨਾਂ ਦਾ ਹੱਲ ਕੀ ਹੈ, ਤੁਹਾਨੂੰ ਉਹ ਕੋਈ ਰਿਪੋਰਟ ਤਿਆਰ ਕਰਕੇ ਦੇਣ। ਇਹ ਇਕੱਲਾ ਲਾਅ ਐਂਡ ਆਰਡਰ ਦਾ ਮਾਮਲਾ ਹੈ ਕਿ ਪੁਲਿਸ ਦੇ ਹੈੱਡ ਨੂੰ ਬਣਾ ਕੇ ਦੇ ਦਿੱਤਾ, ਬਸ ਉਂਝ ਹੀ ਛਾਂਗਣ ਮੰਗਣ ਕਰਨਾ ਇਹਨਾਂ ਨੇ।
ਜੀ ਹੂੰ
ਤੇ ਅਸਲੀ ਗੱਲ ਇੰਨੀ ਹੈਗੀ ਆ ਸੰਦੀਪ ਕਿ ਤੁਰੰਤ ਜਦੋਂ ਲੜਾਈ ਚੱਲ ਪਏ, ਬੰਦੇ ਜ਼ਖਮੀ ਹੋ ਜਾਣ, ਉਦੋਂ ਤੁਸੀਂ ਇਸ ਗੱਲ ਤੇ ਬਹਿਸਾਂ ਕਰਨ ਲੱਗ ਜਾਓਗੇ ਲੜਾਈ ਕਿਹਨੇ ਕੀਤੀ ਤੇ ਕਦੋਂ ਹੋਈ।
ਜੀ ਜੀ ਹੂੰ
ਪਹਿਲਾਂ ਤੇ ਬੰਦੇ ਹੀ ਬਚਾਓਗੇ ਜਿਹੜੇ ਜ਼ਖਮੀ ਹੋ ਗਏ, ਕਿ ਉਦੋਂ ਵੀਡੀਓ ਬਣਾਉਣ ਬਹਿ ਜਾਓਗੇ ਵੀ ਕਿਹਨੇ ਕਿਹਨੇ ਕਿਹਨੂੰ ਮਾਰਿਆ ਤੇ ਚਲੋ ਘਰੇ ਆ ਜਾਓ, ਬੰਦੇ ਉੱਥੇ ਡਿੱਗੇ ਰਹਿਣ ਦਿਓ।
ਜੀ ਹੂੰ
ਜੋ ਅੱਜ ਕੱਲ੍ਹ ਹੋ ਰਿਹਾ, ਇਹ ਕੰਮ ਨਹੀਂ ਹੋਣਾ ਚਾਹੀਦਾ। ਬੱਚੇ ਆ ਗਏ ਆ, ਮਜਬੂਰਨ ਆਏ ਆ, ਹੁਣ ਤੁਸੀਂ ਕਾਨੂੰਨ ਘੱਟ ਛਾਂਟੋ, ਇਨਕੁਆਇਰੀਆਂ ਵੀ ਕਰਨੀਆਂ ਕਰੀ ਜਾਓ, ਗੌਰਮੈਂਟ ਦੇ ਕੰਮ ਆ।
ਜੀ ਹੂੰ
ਉਹਨਾਂ ਨੂੰ ਉਹਨਾਂ ਨੂੰ ਰਾਹਤ ਕਿਵੇਂ ਪਹੁੰਚਾਉਣੀ ਆ ਉਹਦੇ ਬਾਰੇ ਕੋਈ ਨਹੀਂ ਗੱਲ ਕਰਦਾ, ਨਾ ਕੇਂਦਰ ਕਰੇ ਨਾ ਪੰਜਾਬ ਕਰੇ।
ਹੂੰ
ਉਹ ਰਾਹਤ ਦੇਣ ਜਿਹਦਾ ਜਿੰਨਾ ਨੁਕਸਾਨ ਹੋ ਗਿਆ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ, ਉਹਨਾਂ ਨੂੰ ਕਿਤੇ ਨਾ ਕਿਤੇ ਰੀਹੈਬਿਲਿਟੇਟ ਕਰਨ। ਜੇ ਗੌਰਮੈਂਟ ਜੌਬ ਤੁਰੰਤ ਨਹੀਂ ਹੁੰਦੀ, ਉਹਨਾਂ ਦੀ ਕੁਆਲੀਫਿਕੇਸ਼ਨ ਮੁਤਾਬਕ ਜਿੱਥੇ ਵੀ ਜਿਵੇਂ ਵੀ ਕਿਸੇ ਇੰਡਸਟਰੀ 'ਚ ਕਿਤੇ ਹੋਰ, ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋਣ, ਤਾਂ ਤੇ ਤੁਹਾਡੀ ਸਰਕਾਰ ਦੀ ਕੋਈ ਸਮਝ ਪੈਂਦੀ ਆ ਗੱਲ।
ਹੂੰ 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 ਜੀ ਹੂੰ
ਨਹੀਂ ਤੇ ਇਹ ਕਹੀ ਜਾਣਾ ਅੰਮ੍ਰਿਤਸਰ ਤਾਰਤਾ ਪਵਿੱਤਰ ਸਥਿਤੀ ਆ, ਜੇ ਉਹ ਕਿੱਥੇ ਆ ਉਹ ਇਟਲੀ ਦੇ ਵਿੱਚ ਜਿਹੜਾ ਜਿੱਥੇ ਇਹਨਾਂ ਦਾ ਕ੍ਰਿਸਚੀਅਨ ਦਾ ਹੈੱਡ ਆ, ਉਹ ਇਹ ਮਤਲਬ ਕੀ ਕਹਿੰਦੇ ਯਾਰ ਮੇਰੇ ਨਾਮ ਰੋਮ,
ਹੂੰ ਜੀ ਜੀ ਜੀ
ਵੀ ਜੇ ਉੱਥੇ ਕਿਤੇ ਇਹ ਪਹੁੰਚਾਉਣਾ ਹੋਵੇ ਤੇ ਉੱਥੇ ਇਹ ਇਹ ਜੇ ਕ੍ਰਿਸਚੀਅਨ ਦਾ ਜਿਹੜਾ ਰਿਲੀਜੀਅਸ ਜਿਹੜਾ ਸੈਂਟਰ ਹੈਗਾ ਆ, ਉੱਥੇ ਕੋਈ ਇਹੋ ਜਿਹਾ ਉਤਾਰਨਗੇ ਕਿ ਇਹ ਗੱਲਾਂ ਬੇਤੁਕੀਆਂ।
ਹੂੰ
ਆ।
ਹੂੰ ਹੂੰ
ਤੂਲ ਦੇਣ ਵਾਲੀ ਗੱਲ ਹੈ। ਮੈਂ ਆਪਣੇ ਆਪ ਨੂੰ ਨਾ ਗੱਲਾਂ ਨੂੰ ਮੁੱਦੇ ਨੂੰ ਭਟਕਾਉਣ ਵਾਲੀ ਗੱਲ ਆ ਉੱਥੋਂ ਰਸਤੇ ਤੋਂ, ਜਿਹੜੀ ਜਿਹੜਾ ਅਸਲੀ ਮੁੱਦਾ ਆ ਉਹ ਜਾ ਕੇ ਜੋ ਸਰਕਾਰ ਦਾ ਬਣਦਾ ਉਹਨਾਂ ਨੂੰ ਕੰਪਨਸੇਸ਼ਨ ਦੇਣ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਤੇ ਅੱਗੇ ਲਈ ਰਾਹ ਲੱਭਣ, ਬਸ ਇੰਨਾ ਹੀ ਮੁੱਦਾ ਹੈ।
ਹੂੰ ਮੇਰਾ ਇੱਕ ਆਖਰੀ ਤੇ ਅਖੀਰ 'ਚ ਇੱਕ ਟਿੱਪਣੀ ਤੁਹਾਡੇ ਤੋਂ ਲੈਣਾ ਚਾਹੂੰਗਾ। ਜਿਹੜੇ ਵਕਾਲਤ ਇਹ ਕਰ ਰਹੇ ਆ ਕਿ ਉਹਨਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ ਜਿਹੜੇ ਲੋਕ ਉੱਥੋਂ ਖੱਜਲ ਖੁਆਰ ਹੋ ਕੇ ਵਾਪਸ ਪਰਤੇ ਹੈ, ਪਰ ਕੁਝ ਲੋਕਾਂ ਦੀਆਂ ਘਰੇ ਬੈਠਿਆਂ ਦੀਆਂ ਦਲੀਲਾਂ ਸੋਸ਼ਲ ਮੀਡੀਆ 'ਤੇ ਨੇ, ਜਿਹੜੇ ਨਹੀਂ ਗਏ ਹਾਲੇ, ਰੁੱਖ ਨਹੀਂ ਕੀਤਾ ਜਿਨ੍ਹਾਂ ਨੇ, ਉਹ ਕਹਿੰਦੇ ਕਿ ਇਹਨਾਂ ਨੂੰ ਕਿਹੜੇ ਸਿਆਣੇ ਨੇ ਦੱਸਿਆ ਸੀ ਕਿ ਦੋ ਨੰਬਰ ਦੀ ਵਿੱਚ ਪੈਸੇ ਦੇ ਕੇ ਜਾਣ ਦੇ ਬਾਰੇ, ਗੈਰ ਕਾਨੂੰਨੀ ਕੰਮ ਤੇ ਗੈਰ ਕਾਨੂੰਨੀ ਹੁੰਦੇ ਆ, ਫਿਰ ਹੁਣ ਭੁਗਤ ਰਹੇ ਆ ਤੇ ਠੀਕ ਹੈ, ਭੁਗਤਣਾ ਚਾਹੀਦਾ ਇਹਨਾਂ ਨੂੰ।
ਤੇ ਪੋਲੀਟੀਸ਼ੀਅਨਾਂ ਨੂੰ ਕਹਿਣ ਨਾ, ਇਹ ਇਹ ਕਾਨੂੰਨੀ ਕੰਮ ਕਰ ਰਹੇ ਆ ਸਾਰੇ, ਉਹਨਾਂ ਨੂੰ ਕਿਉਂ ਨਹੀਂ ਅੱਖਾਂ ਦਿਖਾਉਂਦੇ?
ਹੂੰ ਹੂੰ
ਕਿਸੇ ਨੂੰ ਕਹਿ ਕੇ ਦੱਸਣ। ਮੋਦੀ ਜੀ ਨੇ ਪਿਛਲੇ ਦਸਾਂ ਸਾਲਾਂ 'ਚ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਬਿਲਕੁਲ।
ਕੋਈ ਕਹਿ ਕੇ ਦੱਸਣ ਨਾ ਵੀ ਉਹ ਕਿਉਂ ਨਹੀਂ ਕਰਦੇ ਜੀ। ਕਿਸੇ ਦੀ ਕੋਈ ਸੱਤਾ ਵੱਲ ਨੂੰ ਨਹੀਂ ਕੋਈ ਪੈਂਦੇ।
ਹੂੰ
ਜਿਹੜਾ ਗਰੀਬ ਬੰਦਾ ਆ, ਜੇ ਕੋਈ ਲਾਚਾਰੀ ਚੋਂ, ਕੋਈ ਕਿਸੇ ਮਜਬੂਰੀ ਚੋਂ, ਜਦੋਂ ਬਾਕੀ ਸਾਰੇ ਤਰੱਕੀ ਕਰ ਰਹੇ ਆ, ਹੈਨਾ, ਟੁੱਚੂ ਟੁੱਚੂ ਬੰਦੇ ਕਈ ਲੁੱਟ ਲਟਾ ਕੇ ਕਿਤੇ ਦੇ ਕਿਤੇ ਪਹੁੰਚ ਗਏ।
ਜੀ, ਹੂੰ ਹੂੰ
ਇਹ ਤੇ ਮਿਹਨਤ ਕਰਕੇ ਆਪਣੇ ਆਪ ਨੂੰ ਕਰਨਾ ਚਾਹੁੰਦੇ ਆ ਇਹ ਤੇ ਕਿਸੇ ਦਾ ਲੁੱਟ ਕੇ ਨਹੀਂ, ਆਪਣਾ ਪੈਸਾ ਲਿਜਾ ਕੇ ਕਿਸੇ ਤਰੀਕੇ ਨਾਲ ਜ਼ਿੰਦਗੀ 'ਚ ਆਪਣੇ ਪਰਿਵਾਰ ਲਈ ਜਾਂ ਆਪਣੇ ਲਈ ਇੱਕ ਥੋੜਾ ਜਿਹਾ ਕਮਾਊ ਬਣਨਾ ਚਾਹੁੰਦੇ ਆ।
ਜੀ। ਹੂੰ
ਕੋਈ ਇਹਦੇ 'ਚ ਮਾੜੀ ਗੱਲ ਨਹੀਂ ਹੈਗੀ।
ਜੀ।
ਕਾਨੂੰਨ ਕਿਹਨੇ ਬਣਾਉਣੇ ਆ? ਅੱਜ ਅੱਜ ਤੱਕ ਉਹ ਸਾਰੇ ਜਿਹੜੇ ਬੱਚੇ ਉੱਥੇ ਬਾਰਡਰ ਪਾਰ ਕਰਦੇ ਸੀ ਉਹ ਉੱਥੇ ਰਹਿੰਦੇ ਸੀਗੇ। ਇਹ ਤੇ ਹੁਣ ਟਰੰਪ ਨੇ ਬਦਲਿਆ ਨਾ ਆ ਕੇ।
ਜੀ ਜੀ।
ਉਹਨਾਂ ਨੂੰ ਜਿਉਂ ਹੀ ਅਰੈਸਟ ਹੋ ਜਾਂਦੇ ਸੀ ਫਿਰ ਉਹਨਾਂ ਦਾ ਕੇਸ ਕੂਸ ਪਾ ਕੇ ਤੇ ਉਹ ਉੱਥੇ ਰਹਿ ਜਾਂਦੇ ਸੀਗੇ। ਇੱਕ ਪ੍ਰੋਸੈਸ ਬਣਿਆ ਸੀ, ਅੱਜ ਦਾ ਨਹੀਂ, ਤੀਹ ਸਾਲ ਦਾ, ਪੈਂਤੀ ਸਾਲ ਦਾ ਮੈਂ ਜਾਣ।
ਜੀ।
ਠੀਕ, ਇਹ ਹੁਣ ਸਖਤੀ ਹੋਣ ਕਰਕੇ ਫੜੇ ਗਏ, ਸਾਰਾ ਕੁਝ ਹੋਇਆ। ਤੇ ਜੇ ਕੋਈ ਸਾਡੇ ਬੰਦਿਆਂ ਨੇ ਇਸ ਤਰੀਕੇ ਨਾਲ ਗਲਤ ਜਗ੍ਹਾ ਉਮੀਦਾਂ ਲਾ ਲਈਆਂ ਜਿਹੜੀਆਂ ਉਹਨਾਂ ਦੀ ਵੱਸ ਦੀ ਗੱਲ ਨਹੀਂ ਸੀ, ਤੇ ਗਏ ਤੇ ਇੱਥੋਂ ਸਤੇ ਸਤਾਏ ਹੀ ਆ ਨਾ।
ਬਿਲਕੁਲ।
ਜਿਨ੍ਹਾਂ ਨੂੰ ਇੱਥੇ ਚੰਗਾ ਜੀਵਨ ਮਿਲ ਜਾਏ ਜਾਂ ਇੱਥੇ ਬੱਚੇ ਪੜ੍ਹੇ ਹੋਣ, ਚੰਗੀ ਕੋਈ ਨੌਕਰੀ ਦੀ ਉਮੀਦ ਹੋਵੇ, ਕਿਉਂ ਦੇਸ਼ ਛੱਡ ਕੇ ਜਾਣਗੇ?
ਜੀ।
ਇੱਥੇ ਅਮਰੀਕਨ ਕਿੰਨੇ ਕੁ ਪੰਜਾਬ 'ਚ ਆ ਕੇ ਕੰਮ ਲੱਭਦੇ ਫਿਰਦੇ ਆ, ਕਿਉਂਕਿ ਉਹਨਾਂ ਨੂੰ ਉੱਥੇ ਮਿਲਦਾ, ਉਹ ਕਿਉਂ ਇੱਥੇ ਆਉਣਗੇ?
ਜੀ ਜੀ।
ਆਪਾਂ ਕਿੰਨਾ ਆਪਣੇ ਆਪ ਨੂੰ ਘਰ ਨੂੰ ਨਹੀਂ ਸਵਾਰਿਆ, ਕਮਜ਼ੋਰ ਆ। ਤੇ ਫਿਰ ਲੋਕ ਆਪਣੇ ਜੀਵਨ ਦੀ ਬਿਹਤਰੀ ਲਈ ਕਿਤੇ ਵੀ ਜਾਂਦੇ ਆ, ਉਹਨਾਂ ਨੂੰ ਅੱਜ ਵੀ ਰੁਕਣਗੇ ਨਹੀਂ ਜੇ ਇੱਥੇ ਹਾਲਾਤ ਨਹੀਂ ਸੁਧਾਰਨਗੇ।
ਹੂੰ ਜੀ ਜੀ।
ਤੇ ਅਸਲੀ ਗੱਲ ਜਿਹੜੇ ਹਾਲਾਤਾਂ ਦੇ ਮਾਰੇ ਹੋਏ ਜਾ ਰਹੇ ਆ, ਉਹ ਹਾਲਾਤ ਸੁਧਾਰੋ, ਕਿਸੇ ਨੂੰ ਐਵੇਂ ਦੋਸ਼ ਨਾ ਦਿਓ ਕਿ ਉਹਨੇ ਇੰਝ ਕਿਉਂ ਕੀਤਾ, ਇੰਝ ਕਿਉਂ ਕੀਤਾ।
ਜੀ, ਤੁਸੀਂ ਆਪਣਾ ਨਜ਼ਰੀਆ ਇਸ ਸਾਰੇ ਮਸਲੇ ਉੱਤੇ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ ਜੀ।